ਚੌਂਹਠ ਨੌ ਸੌ ਨੌ ਸੌ
ਠੀਕ ਹੈ।
ਆਪਣੇ ਬ੍ਰਦਰ ਇੱਕ ਮਦਦ ਕਰਨੀ ਹੈ, ਬਾਅਦ ਚ ਦੇਖ। ਨਹੀਂ ਨਹੀਂ, ਉਹ ਇੱਕ ਨੂੰ ਲਾਇਆ ਹੁਣ।
ਨਹੀਂ, ਉਹਦੇ ਚ
ਲਾਉਂਦਾ ਸੀ ਜਰਾ।
ਬਾਈ ਤੋਂ ਮੋਢੇ ਦਾ ਫੜ।
ਬਾਈ ਸਾਨੂੰ ਨਾ, ਮੈਂ ਇਹਦੀ ਪੈਲੀ ਪਾਉਣਾ, ਇਹ ਸਾਡੇ ਕੋਲੇ ਮੰਨ ਲਾ ਆ ਜਾਂਦਾ ਸੀ ਦੂਜੇ ਤੀਜੇ ਦਿਨ ਹੀ। ਹੁਣ ਇਹਨੂੰ ਦਸ ਪੰਦਰਾਂ ਦਿਨ ਹੋ ਗਏ, ਵੀਹ ਦਿਨ ਸਾਡੇ ਕੋਲੇ ਗਿਆ ਨਹੀਂ। ਅਸੀਂ ਇਹਨੂੰ ਫੋਨ ਫਾਨ ਲਾਉਂਦਾ ਸੀ ਮੈਂ ਫੋਨ, ਦਸ ਕੁ ਦਿਨ ਹੋ ਗਏ। ਅਸੀਂ ਇੱਥੇ ਪੈਸੇ ਪੂਸੇ ਇਕੱਠੇ ਕਰਦੇ ਸੀ, ਮੁੰਡੇ ਹੱਸਣ ਲੱਗ ਜਾਂਦੇ, ਪੈਸੇ ਲੈ ਲਈਏ ਆਪਾਂ ਇਹ ਤੋਂ। ਮੈਂ ਕਿਹਾ ਪੈਸੇ ਮੈਂ ਦੇ ਦੂੰਗਾ, ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ ਆਏ। ਤੇ ਜਦੋਂ ਜਦੋਂ ਅਸੀਂ ਦੇਖਿਆ ਦੁਖਿਆ ਸੀਗਾ ਵੀ ਚੱਲ ਜਿੰਦਾ ਲੱਗਾ, ਮੈਂ ਕਿਹਾ ਫੋਨ ਲਾ ਦੂਗਾ ਇਹ ਅੱਜ ਨਾ ਸਵੇਰੇ ਲਾ ਦੂਗਾ। ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ ਇਹ। ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ, ਮੈਂ ਕਿਹਾ ਵੀ ਕੋਈ ਫੋਨ ਬੰਦ ਆਈ ਜਾਂਦਾ। ਅੱਜ ਗੁਜਰਤੀ ਅਸੀਂ ਬੈਠੇ ਦੁਪਹਿਰੇ, ਇੱਕ ਮੁੰਡਾ ਆਇਆ ਮੇਰੇ ਕੋਲੇ, ਮੈਨੂੰ ਕਹਿੰਦਾ, ਨੰਬਰਦਾਰੀ ਸਾਡਾ ਉਹ ਆ, ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ। ਤੇ ਮੈਂ ਕਿਹਾ, ਉਹ ਕਹਿੰਦਾ ਪਿੰਡੋਂ ਆਪਾਂ ਛੁਡਾ ਕੇ ਲਿਆਉਣਾ। ਉਹ ਜਦੋਂ ਮੈਂ ਉਹਦੇ ਨਾਲ ਅਸੀਂ ਕ- ਜਾਣ ਲੱਗੇ ਤੇ ਉਦੋਂ ਨੂੰ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਅਹ ਕਹਿੰਦੇ ਵੀ ਤੀਰਥ, ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ 'ਚ, ਉਹ ਮੁੰਡੇ ਮੰਨ ਗਏ ਵੀ ਕੋਈ ਐਨ ਆਰ ਆਈ ਬੰਦਾ ਮਾਰਿਆ ਉਹਨਾਂ ਨੇ, ਤੇ ਉਹਦੇ ਵੀਜੇ ਬੂਜੇ ਬਹੁਤ ਲੱਗਦੇ ਸੀ ਬਾਹਰ, ਵੀ ਬਾਹਰ ਸੀਗਾ ਤੇ ਪੱਕਾ ਹੀ ਸੀਗਾ ਉਹ, ਤੇ ਉਹ ਮਾਰਤਾ। ਤੇ ਤੀਰਥ ਕਿੱਥੇ ਆ? ਮੈਂ ਕਿਹਾ ਵੀ ਤੀਰਥ ਦਾ ਜਿੰਦਾ ਲੱਗਾ ਤੇ ਪੰਜ ਸੱਤ ਦਿਨ ਹੋ ਗਏ, ਦਸ ਦਿਨ। ਮੈਂ ਵੀ ਫੋਨ ਲਾਇਆ ਸੀ, ਮੈਂ ਕਿਹਾ ਉਹਨੇ ਚੱਕਿਆ ਨਹੀਂ। ਉਹਨੂੰ ਮੈਸੇਜ ਵੀ ਕੀਤਾ, ਮੈਂ ਕਿਹਾ ਕੋਈ ਨਹੀਂ ਹੋਇਆ।
ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਦੇਣੇ ਆ। ਮੈਂ ਸਰਪੰਚ ਮੈਨੂੰ ਕਹਿੰਦਾ ਆਪਾਂ ਦੇਖੀਏ। ਮੈਂ ਕਿਹਾ ਵੀ ਨਹੀਂ, ਜਿੰਨਾ ਚਿਰ ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋਊਗੀ ਤਾਂ ਆਪਾਂ ਨੂੰ ਕੋਈ ਫਾਇਦਾ, ਉਹ ਮੁਲਾਜ਼ਮ ਆਉਣਗੇ ਫੇਰ ਦੇਖਾਂਗੇ। ਚਲੋ ਉਦੋਂ ਨੂੰ ਸਾਨੂੰ ਐਸ ਐਚ ਓ ਸਾਹਿਬ ਦਾ ਫੋਨ ਆ ਗਿਆ, ਸਰਪੰਚ ਸਾਹਿਬ ਨੂੰ, ਉਹ ਕਹਿੰਦੇ ਵੀ ਉੱਥੇ ਸਕਾਈ ਰੈਂਕ ਕੋਲੇ ਬੰਦੇ ਫੜੇ ਆ ਮਹਿਣੇ, ਤੁਸੀਂ ਉੱਥੇ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਵੇਖਿਆ ਤਾਂ ਉੱਥੇ ਗਾਂਹ ਇਹਨਾਂ ਨੇ ਪੁਲਿਸ ਵਾਲੇ ਖੜ੍ਹੇ ਸੀ, ਉਹਨਾਂ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ ਤੀਰਥ।
ਕੀ ਕਾਰ- ਕਾਰਨ ਕੀ ਰਿਹਾ ਜੀ, ਕਿਉਂ ਮਾਰਿਆ ਗਿਆ?
ਉਹ ਉਹ ਕੌਣ ਸੀਗਾ ਜੀ ਜਿਹਦੀ ਪਹਿਲਾਂ ਸਕਾਈ ਰੈਕ ਕੋਲ ਲਾਸ਼ ਮਿਲੀ, ਉਹ ਕੌਣ ਸੀ
ਹਾਂਜੀ
ਜਿਹੜੀ ਲਾਸ਼ ਮਿਲੀ ਆ,
ਬੰਦਾ?
ਹਾਂ, ਉਹ ਲਾਸ਼ ਸੀਗੀ ਸਾਡੇ ਪਿੰਡ ਦਾ ਮੁੰਡਾ ਜੀ, ਉਹ ਵੀ
ਉਹ
ਹੂੰ
ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ, ਉਹ ਮੁੰਡਾ ਵੀ ਨਾਲ ਸੀ ਖਨੀ ਨਾਲ ਦੱਸਦੇ, ਉਹ ਦੋ ਹੋਰ ਸੀ, ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ।
ਹੂੰ ਅੱਛਾ ਜੀ।
ਇਹਨੂੰ ਹਾਂਜੀ, ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ੍ਹ ਖਨੀ ਅੱਜ ਫੜੇ ਗਏ ਤੜਕੇ।
ਜਦੋਂ ਇਹਨਾਂ ਦਾ ਕਤਲ ਕੀਤਾ, ਯਾਨੀ ਕਿ ਉਦੋਂ ਤਿੰਨ ਜਣੇ ਸੀ।
ਹੂੰ
ਉਹਨਾਂ ਨੂੰ ਜਦੋਂ ਪੁਲਿਸ ਵਾਲਿਆਂ ਨੇ ਕੁੱਟਿਆ ਕੱਟਿਆ ਹੋਣਾ ਜਾਂ ਮਾੜਾ ਮੋਟਾ ਮਾਰਿਆ, ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ।
ਹੂੰ
ਉਹ ਜਦੋਂ ਦੁਬਾਰਾ ਉਹਨਾਂ ਨੇ ਮਾੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਅਸੀਂ ਬੱਧਨੀ ਖੁਰਦ ਵੀ ਮਾਰਿਆ, ਉਹ ਮੰਨ ਗਏ।
ਹੂੰ
ਭਰਾ ਜੀ ਰਾਤ ਨੂੰ ਜਿਵੇਂ ਜੇ ਦੁਪਹਿਰੇ ਜਿਹੇ ਘਰੇ ਆਇਆ ਸੀਗਾ ਮੋਗੇ ਤੋਂ, ਉਹ ਤੋਂ ਬਾਅਦ ਸ਼ਾਮ ਤੱਕ ਰਿਹਾ। ਫਿਰ ਸ਼ਾਮ ਨੂੰ ਇਹਨਾਂ ਨੇ ਫੋਨ ਲਾਇਆ ਵੀ ਆ ਜਾ ਵੀ ਆਪਾਂ ਮੂਵੀ ਦੇਖ ਕੇ ਆਉਂਦੇ ਹਾਂ। ਸ਼ਾਮ ਨੂੰ ਫਿਰ ਸਾਢੇ ਕੁ ਸੱਤ ਇਹਨੂੰ ਮੇਰੇ ਭਰਾ ਨੂੰ ਛੱਡ ਕੇ ਉਹ ਤੁਰ ਕੇ ਅੱਡੇ ਤੱਕ ਗਿਆ ਜੀ। ਅੱਡਿਓਂ ਇਹ ਬਹਾ ਕੇ ਲੈ ਕੇ ਗਏ ਦੋਨੇ ਜਾਣੇ ਅਤੇ ਲੈ ਕੇ ਪਹਿਲਾਂ ਇਹਨਾਂ ਨੇ ਮੈਂ ਫੋਨ ਲਾਇਆ ਨੌ ਕੁ ਵਜੇ ਵੀ ਕਿੱਥੇ ਆ, ਉਹ ਕਹਿੰਦਾ ਮੈਂ ਫਿਲਮ ਦੇਖੀ ਜਾਂਦਾ, ਮੈਂ ਆਪੇ ਆ ਜਾਊਂਗਾ ਘਰੇ, ਵੀ ਮੈਂ ਕੰਧ ਟੱਪ ਕੇ ਆ ਜਾਊਂ, ਗੇਟ ਲਾ ਲਓ। ਮੈਂ ਕਿਹਾ ਠੀਕ ਆ। ਅਤੇ ਉਦੋਂ ਬਾਅਦ ਬਸ ਫਿਰ ਫਿਰ ਫੋਨ ਬੰਦ ਹੋ ਗਿਆ ਜੀ ਉਦੋਂ ਬਾਅਦ। ਅਤੇ ਮੈਂ ਸਾਰਿਆਂ ਨੂੰ ਪੁੱਛਣ ਲੱਗ ਗਿਆ ਵੀ ਕਿੱਥੇ ਆ ਕਿੱਥੇ ਆ, ਕੁਛ ਨਹੀਂ ਪਤਾ ਲੱਗਾ ਉਦੋਂ ਬਾਅਦ ਜੀ। ਅਤੇ ਲੱਭਦੇ ਲੱਭਦੇ ਸੁਬਾਹ ਤੱਕ ਫਿਰ ਇਹਨੇ ਇਹ ਪਿੰਡ ਫਿਰਦੇ ਸੀਗੇ ਮੁੰਡੇ ਜਿਨ੍ਹਾਂ ਨੇ ਇਹ ਕੀਤਾ ਵਾ। ਮੈਂ ਇਹਨਾਂ ਨੂੰ ਪੁੱਛਿਆ ਮੇਰਾ ਭਰਾ ਕਿੱਥੇ ਆ, ਇਹ ਕਹਿੰਦੇ ਸਾਨੂੰ ਨਹੀਂ ਕੋਈ ਪਤਾ ਹੈ ਨਾ, ਅਤੇ ਸਾਨੂੰ ਕੁਛ ਨਹੀਂ ਪਤਾ ਵੀ ਅਸੀਂ ਤਾਂ ਵੀ ਆਪਦੀ ਰਿਸ਼ਤੇਦਾਰੀ ਚਲੇ ਗਏ ਸੀ, ਉਹਨੂੰ ਕਹਿ ਤਾ ਸੀ ਵੀ ਅਸੀਂ ਨਹੀਂ ਤੈਨੂੰ ਲੈ ਕੇ ਜਾਣਾ, ਅਸੀਂ ਕੰਮ ਜਾਣਾ ਵਾ। ਉਦੋਂ ਬਾਅਦ ਇਹ ਝੂਠ ਬੋਲੀ ਗਏ ਬੋਲੀ ਗਏ, ਇਹ ਫਿਰ ਨਾ ਪਿੰਡੋਂ ਭੱਜ ਗਏ, ਮੋਗੇ ਆ ਗਏ। ਮੋਗੇ ਫਿਰ ਪ- ਪੁਲਿਸ ਨੂੰ ਪਤਾ ਲੱਗ ਗਿਆ ਵੀ ਮੋਗੇ ਉਹਨਾਂ ਨੇ ਕਾ ਇਹ ਟਾਈਮ 'ਤੇ ਆ ਕੇ ਉਹਨਾਂ ਨੂੰ ਫੜ ਲਿਆ। ਫਿਰ ਇਹਨਾਂ ਨੇ ਕਾਰਵਾਈ ਕੀਤੀ, ਫਿਰ ਉਹ ਮੰਨੇ ਵੀ ਹਾਂ ਵੀ ਅਸੀਂ ਮੁੰਡਾ ਐਂ ਕਰਕੇ ਇੱਥੇ ਮਾਰਤਾ, ਇੱਥੇ ਪਿਆ ਵਾ। ਫਿਰ ਉਹਨਾਂ ਨੂੰ ਉਹ ਸਾਡੇ ਪਿੰਡ ਦੇ ਆ ਜੀ।
ਤੇ ਬੰਦੇ ਕੌਣ ਸੀ ਉਹ?
ਕਾਂਗ ਚੋਂ ਆਏ ਨੂੰ ਉਹਨੂੰ ਹੋ ਗਿਆ ਘੱਟੋ ਘੱਟ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ ਜੀ ਆਏ ਨੂੰ।
ਹੂੰ
ਇਹ ਇੱਥੇ ਇਕੱਲਾ ਹੀ ਰਹਿੰਦਾ ਸੀਗਾ ਜੀ।
ਹੂੰ
ਇਹ ਸਾਡੇ ਸਰਬੰਧੀ ਦਾ ਮੁੰਡਾ ਜੀ।
ਕ- ਪਰਿਵਾਰਕ ਮੈਂਬਰ ਕਿੱਥੇ ਰਹਿੰਦੇ ਜੀ ਇਹਨਾਂ ਦੇ?
ਪਰਿਵਾਰਕ ਮੈਂ ਮੈਂਬਰ ਆਪਣਾ ਇਹਦਾ ਆਪਣਾ ਜਿਹਦੀਆਂ ਭੈਣਾਂ ਵਾ, ਇੱਕ ਇੰਗਲੈਂਡ ਦੇ ਵਿੱਚ, ਇੱਕ ਅਮਰੀਕਾ ਦੇ ਵਿੱਚ ਹੈ।
ਇਹ ਇਕੱਲੇ ਰਹਿੰਦੇ ਸੀ ਇੱਥੇ?
ਇੱਥੇ ਜੀ ਇਕੱਲਾ ਹੀ ਰਹਿੰਦੇ ਸੀਗੇ ਇਹ।
ਕੀ ਗੱਲ ਕੀ ਹੋਈ ਸੀ, ਹੁਣ ਪਤਾ ਲੱਗਿਆ ਕੁਝ ਤੁਹਾਨੂੰ ਮੌਕੇ ਤੇ ਕੋਈ?
ਨਾ ਸਾਨੂੰ ਇਹਦੇ ਬਾਰੇ ਮੌਕੇ ਤੇ ਕੋਈ ਨਹੀਂ ਪਤਾ ਲੱਗਾ ਗਾ, ਤੇ ਹੁਣ ਜਾਣੀ ਇਹਦੇ ਬਾਰੇ ਪ- ਪਿੰਡ ਦੇ ਬੰਦੇ ਜਾਣਕਾਰੀ ਦੇ ਸਕਦੇ ਆ।
ਹੂੰ।
ਕਿੰਨੇ ਦਿਨ ਹੋ ਗਏ ਜੀ ਇਹ ਘਰੋਂ ਨਿਕਲੇ ਨਹੀਂ ਗਏ ਜਾਂ ਘਰ ਬੰਦ ਸੀਗਾ, ਕੁਝ ਪਤਾ ਲੱਗਾ?
ਨਹੀਂ, ਸਾਨੂੰ ਇਹਦੇ ਬਾਰੇ ਵੀਰੇ ਕੋਈ ਖਬਰ ਨਹੀਂ ਗੀ, ਤੇ ਜਾਣੀ ਇਹ ਇਹ ਪਿੰਡ ਦੇ ਨੂੰ ਬੰਦੇ ਨੂੰ ਪਤਾ ਹੋ ਸਕਦਾ। ਸਾਨੂੰ
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਜੀ?
ਅੱਜ
ਅਸੀਂ ਆਪਣਾ ਕ- ਕਪੂਰੇ ਰਹਿੰਦੇ ਜੀ।
ਅੱਜ ਕੀ ਖਬਰ ਮਿਲੀ ਜੀ ਤੁਹਾਨੂੰ?
ਆ ਸਾਨੂੰ ਆਪਣਾ ਸ਼ਾਮ ਨੂੰ ਚਾਰ ਵਜੇ ਪਤਾ ਲੱਗਾ ਵਾ।
ਇਹ ਜੀ ਆਪਣੇ ਪਿੰਡ ਬੱਧਨੀ ਖੁਰਦ ਦਾ ਨੌਜਵਾਨ ਮਣੀ ਸੀ, ਉਮਰ ਤਕਰੀਬਨ ਸੋਲਾਂ ਸਤਾਰਾਂ ਸਾਲ। ਇਹ ਜੀ ਕੱਲ੍ਹ ਸ਼ਾਮ ਨੂੰ ਕਿਸੇ ਯਾਰਾਂ ਦੋਸਤਾਂ ਨਾਲ ਮੇਰੇ ਪਿੰਡ ਦਿਆਂ ਨੇ ਘਰੋਂ ਗਿਆ ਫਿਲਮ ਦੇਖਣ ਲਈ। ਜੋ ਜਾਣਕਾਰੀ ਇਹਨਾਂ ਤੋਂ, ਪਰਿਵਾਰ ਤੋਂ, ਬੱਚਿਆਂ ਤੋਂ ਮਿਲੀ ਹੈ, ਉਹਨਾਂ ਦੇ ਭਰਾਵਾਂ ਤੋਂ, ਤੇ ਇਹਨਾਂ ਨੇ ਸੁਬਾਹ ਜਾਣ ਦੀ ਜਦੋਂ ਉਹਦੀ ਪੜਤਾਲ ਕਰਨੀ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ, ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ।
ਤੇ ਉਹਦੀ ਡੈੱਡ ਬੋਡੀ ਜਿਹੜੀ ਮੋਗੇ ਸਕਾਈ ਰੈਗ ਪੈਲਸ ਆ ਮਹਿਣੇ ਕੋਲੇ, ਉੱਥੇ ਰੇਲਵੇ ਲਾਈਨ ਦੇ ਨਾਲ ਡਰੇਨ ਦੇ ਵਿੱਚ ਪਈ ਸੀ। ਉਸ ਤੋਂ ਬਾਅਦ ਸਾਨੂੰ ਵੀ ਪਿੰਡ ਵਿੱਚ, ਕਿਉਂਕਿ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਮੈਨੂੰ ਵੀ ਫੋਨ ਗਿਆ ਤੇ ਮੈਂ ਤੁਰੰਤ ਉੱਥੋਂ ਪਿੰਡੋਂ ਆਇਆ ਤੇ ਡੈੱਡ ਬੋਡੀ ਜਿਹੜੀ ਉੱਥੋਂ ਬਰਾਮਦ ਪੁਲਿਸ ਮੁਲਾਜ਼ਮਾਂ ਨੇ ਕਰ ਲਈ ਸੀ ਉਦੋਂ ਪਹਿਲਾਂ, ਤੇ ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈ ਮੋਗਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਜਿਹੜੀ ਰੱਖ ਦਿੱਤੀ ਗਈ ਹੈ।
ਸਰਪੰਚ ਸਾਹਿਬ, ਕਾਰਨ ਕੀ ਰਿਹਾ ਹੈ? ਕਿਉਂ ਇਹ ਜਿਸ ਤਰ੍ਹਾਂ ਮੇਰੀ ਕਤਲ ਕੀਤਾ ਗਿਆ, ਕੀ ਕਾਰਨ ਕੀ? ਕੋਈ ਰੰਜਿਸ਼ ਸੀ, ਕੋਈ ਜਾਤੀ ਦੁਸ਼ਮਣੀ ਸੀ, ਕੀ ਕਾਰਨ ਰਿਹਾ?
ਪਤਾ ਨਹੀਂ ਜੀ, ਦੋਨੇ ਤਿੰਨੇ ਜਣੇ ਜਾਣੀ ਦੀ ਯਾਰ ਦੋਸਤ ਸੀ, ਆਪਸ 'ਚ ਇਕੱਠੇ ਬਹਿੰਦੇ ਖਾਂਦੇ ਸੀ। ਇਹਦੇ ਵਿੱਚ ਤਾਂ ਹੁਣ ਜਿਹੜੇ ਮ- ਮੁਲਜ਼ਮ ਆ ਜੋ ਪੁਲਿਸ ਦੀ ਕਸਟਡੀ ਵਿੱਚ ਆ, ਉਹਨਾਂ ਨੂੰ ਉਹੀ ਦੱਸ ਸਕਦੇ, ਕਿਉਂਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ ਜੀ, ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ ਦੱਸੀ ਪੁਲਿਸ ਕੋਲੇ, ਕੀ ਮੰਨੇ ਜੀ, ਉਹਨਾਂ ਨੂੰ ਪਤਾ ਹੋਊ।
ਸਾਨੂੰ ਹੀ ਅੱਜ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਅ, ਮਨਦੀਪ ਸਿੰਘ ਉਰਫ ਤੀਰਥ ਸਿੰਘ ਪੁੱਤਰ ਕਰਨੈਲ ਸਿੰਘ ਬੱਧਨੀ ਖੁਰਦ, ਇਹਦੀ ਇੱਕ, ਤਿੰਨ ਬੰਦੇ ਨੇ, ਮਨ ਮਨੀਕਰਨ ਸਿੰਘ, ਰਣਜੀਤ ਸਿੰਘ ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ। ਜੇ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ, ਜਿਸ ਤੇ ਅਸੀਂ ਆਪਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਕਿੰਨੇ ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ ਜੀ?
ਕਿੱਥੋਂ ਦੇ ਸੀਗੇ ਬੰਦੇ ਸਰ ਤਿੰਨੇ ਇਹ?
ਇਹ ਤਿੰਨੇ ਬੱਧਨੀ ਖੁਰਦ ਜੀ।
ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ? ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ ਉਹਨਾਂ ਨੂੰ?
ਇਹ ਕਈ ਦਿਨ ਪਹਿਲਾਂ ਦੱਸਿਆ ਜੀ, ਜੀ ਕਲੀਅਰ ਨਹੀਂ।
ਅਹ ਕਾਰਨ ਕੀ ਦੱਸਿਆ ਜੀ?
ਕਾਰਨ ਨਹੀਂ ਅਜੇ ਪਤਾ ਲੱਗਿਆ।
ਇਹ ਇਕੱਲੇ ਹੀ ਰਹਿੰਦੇ ਸੀਗੇ ਜੀ ਇੱਥੇ?
ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ ਸੀ।
ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ, ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਦੀ ਉਹਦੀ ਕੀ ਹੈ ਜੀ? ਕੌਣ ਸੀ?
ਉਹਦੇ ਬਾਰੇ ਮੈਨੂੰ ਨਹੀਂ ਅਜੇ ਜਾਣਕਾਰੀ।
ਸਰ, ਕੋਈ ਅਰੈਸਟ ਹਜੇ ਤੱਕ ਸਰ?
ਨਹੀਂ, ਅਜੇ ਕੋਈ ਅਰੈਸਟ ਨਹੀਂ, ਤਫਤੀਸ਼ ਚੱਲ ਰਹੀ ਹੈ।